ਸੇਵਾ ਕਮਜ਼ੋਰ ਦੀ ਹੁੰਦੀ ਹੈ। ਸਹਿਜੇ ਸਹਿਜੇ ਬੱਚਾ ਜਵਾਨ ਹੋ ਗਿਆ, ਤਾਕਤਵਰ ਹੋ ਗਿਆ, ਮਾਂ-ਬਾਪ ਬੁੱਢੇ ਹੋ ਗਏ ਨੇ। ਹੁਣ ਧਾਰਮਿਕ ਗ੍ਰੰਥ ਕਹਿੰਦੇ ਨੇ, ਹੁਣ ਤੂੰ ਮਾਂ-ਬਾਪ ਦੀ ਸੇਵਾ ਕਰ। ਤੂੰ ਕਮਜ਼ੋਰ ਸੀ, ਤਾਕਤਵਰ ਸਨ ਮਾਂ-ਬਾਪ, ਉਹ ਸੇਵਾ ਕਰਦੇ ਰਹੇ। ਹੁਣ ਮਾਂ-ਬਾਪ ਕਮਜ਼ੋਰ ਹੋ ਗਏ, ਤੂੰ ਤਾਕਤਵਰ ਬਣ ਗਿਆ, ਹੁਣ ਤੂੰ ਸੇਵਾ ਕਰ। ਸੇਵਾ ਕਮਜ਼ੋਰ ਦੀ ਹੁੰਦੀ ਹੈ। ਵਿੱਚ ਦੁਨੀਆ ਸੇਵ ਕਮਾਈਏ। ਸੇਵਾ ਦੁਨੀਆ ਦੀ ਕਰੀਦੀ ਹੈ, ਪਰਮਾਤਮਾ ਦੀ ਨਹੀਂ। ਪਰਮਾਤਮਾ ਤੇ ਸਾਡੀ ਸੇਵਾ ਕਰ ਰਿਹਾ ਹੈ। ਸੂਰਜ ਬਣ ਕੇ ਸਾਨੂੰ ਰੋਸ਼ਨੀ ਪਿਆ ਦਿੰਦਾ, ਪਾਣੀ ਬਣ ਕੇ ਸਾਨੂੰ ਜੀਵਨ ਪਿਆ ਦਿੰਦਾ, ਪਵਨ ਬਣ ਕੇ ਸਾਨੂੰ ਸਵਾਸ ਪਿਆ ਦਿੰਦਾ, ਧਰਤੀ ਬਣ ਕੇ ਸਾਨੂੰ ਟਿਕਾਣਾ ਪਿਆ ਦਿੰਦਾ। ਉਹ ਸਾਡੀ ਸੇਵਾ 'ਚ ਦਿਨ ਰਾਤ ਜੁਟਿਆ ਹੋਇਆ ਹੈ। ਪਰਮਾਤਮਾ ਸਾਡੀ ਸੇਵਾ ਕਰ ਰਿਹਾ ਹੈ, ਉਹਦੇ ਸਾਹਮਣੇ ਅਸੀਂ ਕਮਜ਼ੋਰ ਹਾਂ। ਸੇਵਾ ਕਰਕੇ ਉਹ ਸਾਡੇ ਨਾਲ ਜੁੜਿਆ ਹੋਇਆ ਹੈ, ਸਿਮਰਨ ਕਰਕੇ ਅਸੀਂ ਉਸ ਦੇ ਨਾਲ ਜੁੜ ਜਾਈਏ। ਸੇਵਾ ਸੰਸਾਰ ਦੀ ਹੁੰਦੀ ਹੈ, ਔਰ ਕੌਣ ਕਰੇਗਾ? ਜਿਹਦੇ ਅੰਦਰ ਦਇਆ ਹੈ। ਸਿਮਰਨ ਨਿਰੰਕਾਰ ਦਾ ਹੁੰਦਾ, ਔਰ ਕੌਣ ਕਰੇਗਾ? ਜਿਹਦੇ ਅੰਦਰ ਸੰਤੋਖ ਹੈ। ਸੰਤੋਖ, ਸੰਤੁਸ਼ਟੀ, ਲੋਭ ਨਹੀਂ ਹੈ। ਲੋਭ ਸਦਾ ਉਸ ਨੂੰ ਵੇਖਦਾ ਜੋ ਨਹੀਂ ਹੈ, ਸੰਤੋਖ ਉਸ ਨੂੰ ਦੇਖਦਾ ਜੋ ਹੈ। ਜੋ ਹੈ ਠੀਕ ਹੈ, ਜੈਸਾ ਹੈ ਠੀਕ। ਲੋਭੀ ਦੇਖਦਾ ਉਸ ਨੂੰ ਜੋ ਨਹੀਂ ਹੈ, ਜੋ ਹੈ ਇਹ ਠੀਕ, ਇਹ ਠੀਕ ਨਹੀਂ। ਲੋਭੀ ਦੀਆਂ ਨਜ਼ਰਾਂ ਹਮੇਸ਼ਾ ਦੂਜੇ ਦੇ ਘਰ ਤੇ ਆਉਂਦੀਆਂ ਨੇ। ਲੋਭਾਦ ਦ੍ਰਿਸ਼ਟ ਪਰ ਗ੍ਰਹਿੰ ਜਦ ਬਿਦ ਆਚਰਣ। ਭਗਤ ਜੈਦੇਵ ਜੀ ਕਹਿੰਦੇ ਨੇ, ਲੋਭੀ ਆਚਰਣਹੀਨ ਹੋਣ। ਕਿਉਂ? ਉਹਦੀਆਂ ਨਜ਼ਰਾਂ ਦੂਸਰੇ ਤੇ ਆਉਂਦੀਆਂ, ਅਸੰਤੁਸ਼ਟ ਹੈ। ਤੇ ਅਸੰਤੁਸ਼ਟੀ ਦੇ ਦੋ ਰੂਪ ਮੰਨੇ ਗਏ ਨੇ, ਪਰਿਵਾਰਕ ਅਸੰਤੁਸ਼ਟੀ, ਆਰਥਿਕ ਅਸੰਤੁਸ਼ਟੀ। ਦੋ ਤਰ੍ਹਾਂ ਦੀ ਅਸੰਤੁਸ਼ਟੀ। ਜੋ ਪਰਿਵਾਰਕ ਤਲ ਤੇ ਅਸੰਤੁਸ਼ਟ ਹੈ, ਐਸਾ ਮਨੁੱਖ ਲੱਭਣਾ ਤੇ ਬੜਾ ਔਖਾ ਹੈ ਜੋ ਪਰਿਵਾਰਕ ਤੌਰ ਤੇ ਪੂਰਾ ਸੰਤੁਸ਼ਟ ਹੋਵੇ। ਅਸੰਤੁਸ਼ਟ ਮਿਲਦੇ ਨੇ ਵੀ ਜੈਸਾ ਭਰਾ ਚਾਹੀਦਾ ਸੀ ਵੈਸਾ ਨਹੀਂ ਹੈ, ਜੈਸੇ ਮਾਂ-ਬਾਪ ਚਾਹੀਦੇ ਸਨ ਵੈਸੇ ਨਹੀਂ ਨੇ, ਅਸੰਤੁਸ਼ਟ ਹੈ। ਜੈਸੇ ਔਲਾਦ ਚਾਹੀਦੀ ਸੀ ਵੈਸੀ ਨਹੀਂ ਹੈ, ਅਸੰਤੁਸ਼ਟ ਹੈ। ਜੈਸੀ ਪਤਨੀ ਚਾਹੀਦੀ ਸੀ ਵੈਸੀ ਨਹੀਂ ਹੈ, ਅਸੰਤੁਸ਼ਟ ਹੈ। ਜੈਸਾ ਪਤੀ ਚਾਹੀਦਾ ਸੀ ਵੈਸਾ ਨਹੀਂ ਹੈ, ਅਸੰਤੁਸ਼ਟ ਹੈ। ਇਹਨੂੰ ਕਹਿੰਦੇ ਨੇ ਪਰਿਵਾਰਕ ਅਸੰਤੁਸ਼ਟੀ। ਸਾਰੀ ਦੁਨੀਆ ਦੇ ਵਿੱਚ ਕੁਛ ਨਾ ਕੁਛ ਅਸੰਤੁਸ਼ਟ ਲੋਕ ਮਿਲਣਗੇ, ਕੋਈ ਭਰਾ ਤੋਂ, ਕੋਈ ਪੁੱਤਰਾਂ ਤੋਂ, ਕੋਈ ਪਤਨੀ ਤੋਂ, ਕੋਈ ਪਤੀ ਤੋਂ, ਕੋਈ ਮਾਂ-ਬਾਪ ਤੋਂ ਮਿਲਦੇ ਨੇ। ਇਹਨੂੰ ਕਹਿੰਦੇ ਨੇ ਪਰਿਵਾਰਕ ਅਸੰਤੁਸ਼ਟੀ। ਵਿਵਹਾਰਕ ਅਸੰਤੁਸ਼ਟੀ, ਜਿਤਨੀ ਪ੍ਰਾਲਬਧ ਹੈ, ਜੋ ਕੁਝ ਮਿਲ ਰਿਹਾ ਹੈ, ਸੰਤੁਸ਼ਟ ਨਹੀਂ, ਸੰਤੁਸ਼ਟ ਨਹੀਂ। ਤੋ ਜੋ ਸੰਤੁਸ਼ਟ ਨਹੀਂ ਹੈ ਲੋਭੀ ਹੈ। ਲੋਭੀ ਦੀਆਂ ਨਜ਼ਰਾਂ ਦੂਜੇ ਤੇ ਆਉਂਦੀਆਂ, ਦੂਜਿਆਂ ਦੇ ਪਰਿਵਾਰ ਤੇ ਆਉਂਦੀਆਂ ਨੇ, ਦੂਜਿਆਂ ਦੀ ਧਨ ਸੰਪਦਾ ਤੇ ਆਉਂਦੀਆਂ। ਇਹ ਵੀ ਮੈਂ ਅਰਜ਼ ਕਰ, ਐਸੇ ਮਨੁੱਖ ਦੀਆਂ ਨਜ਼ਰਾਂ, ਧੰਨ GuruGranthSahib ਜੀ ਮਹਾਰਾਜ ਦੀ ਬਾਣੀ ਕਹਿੰਦੀ ਹੈ, ਨਜ਼ਰਾਂ ਚੋਰ ਹੁੰਦੀਆਂ ਨੇ, ਨਜ਼ਰਾਂ ਦੁਰਾਚਾਰੀ ਹੁੰਦੀਆਂ ਨੇ, ਨਿਗਾਹਾਂ ਮੈਲੀਆਂ ਹੁੰਦੀਆਂ। ਉਹਦੇ ਹੱਥ ਤੇ ਚੋਰ ਨਹੀਂ ਆਉਂਦੇ, ਅੱਖਾਂ ਚੋਰ ਆਉਂਦੀਆਂ ਨੇ। ਉਹਦਾ ਜਿਸਮ ਤੇ ਦੁਰਾਚਾਰੀ ਨਹੀਂ ਆਉਂਦਾ, ਅੱਖਾਂ ਦੁਰਾਚਾਰੀ। ਲੋਭਾਦ ਦ੍ਰਿਸ਼ਟ ਪਰਗ੍ਰਹਿੰ ਜਦ ਬਿਦ ਆਚਰਣੰ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਦ੍ਰਿਸ਼ਟ ਬਿਕਾਰੀ ਬੰਧਨ ਬਾਂਧੇ ਹਉ ਤਾਂ ਕੇ ਬਲ ਜਾਈ। ਮੈਂ ਉਸ ਤੋਂ ਸਦਕੇ ਜਾਣਾ ਜੋ ਆਪਣੀ ਦ੍ਰਿਸ਼ਟੀ ਨੂੰ ਬੰਧਨ ਪਾ ਲੈਂਦਾ ਹੈ, ਬਈ ਨਹੀਂ, ਦੂਜੇ ਦੇ ਧਨ ਤੇ ਨਹੀਂ ਜਾਣਾ, ਦੂਜੇ ਦੇ ਤਨ।